ਵਿਚਾਲੇ ਬਠਿੰਡਾ ਦੀ ਕੋਰਟ ਦੇ ਵਿੱਚ ਅੱਜ ਇੱਕ ਹੋਰ ਹੈਰਾਨ ਕਰਨ ਵਾਲਾ ਘਟਨਾਕ੍ਰਮ ਹੋਇਆ। ਇੱਕ ਮਹਿਲਾ ਜਿਸ ਨੇ ਕੱਲ ਅਮਨਦੀਪ ਕੌਰ ਤੇ ਆਪਣੇ ਕਥਿਤ ਪਤੀ ਤੇ ਇਲਜ਼ਾਮ ਲਾਏ ਸੀ ਕਿ ਉਹ ਚਿੱਟੇ ਦਾ ਧੰਦਾ ਕਰਦੇ ਨੇ, ਉਹ ਕਈ ਵਾਰੀ ਸ਼ਿਕਾਇਤ ਦੇ ਚੁੱਕੀ ਹੈ ਪਰ ਕੋਈ ਐਕਸ਼ਨ ਨਹੀਂ ਹੋਇਆ। ਅੱਜ ਉਹ ਮਹਿਲਾ ਕੋਰਟ ਦੇ ਵਿੱਚ ਮੌਜੂਦ ਸੀ। ਉੱਥੇ ਉਸ ਮਹਿਲਾ ਦਾ ਉਹ ਪਤੀ ਜਿਸ ਨੂੰ ਉਹ ਦੱਸਦੀ ਸੀ ਕਿ ਮੈਨੂੰ ਛੱਡ ਚੁੱਕਿਆ ਹੈ, ਉਹ ਕੋਰਟ ਦੇ ਵਿੱਚ ਆਇਆ ਤਾਂ ਦੋਨੋਂ ਹੱਥੋਂ ਪਾਈ ਹੋ ਗਏ। ਹੱਥੋਂ ਪਾਈ ਹੋਣ ਤੋਂ ਬਾਅਦ ਇਹ ਪਤਾ ਚੱਲਿਆ ਕਿ ਬਠਿੰਡਾ ਪੁਲਿਸ ਦੇ ਰਿਕਾਰਡ ਦੇ ਵਿੱਚ ਉਹ ਵਿਅਕਤੀ ਵੀ ਮੁਲਜ਼ਮ ਹੈ। ਕੋਰਟ ਕੰਪਲੈਕਸ ਦੇ ਵਿੱਚ ਪਤਨੀ ਨਾਲ ਉਸ ਦੀ ਕੁੱਟਮਾਰ ਹੁੰਦੀ ਹੈ, ਪੁਲਿਸ ਵਾਲੇ ਛੁਡਾਉਂਦੇ ਨੇ, ਪਰ ਇਸ ਦੇ ਬਾਵਜੂਦ ਉਹ ਉੱਥੋਂ ਰਫੂ ਚੱਕਰ ਹੋ ਜਾਂਦਾ ਹੈ। ਮਹਿਲਾ ਕਾਂਸਟੇਬਲ ਅਮਨਦੀਪ ਵਾਲੇ ਕੇਸ ਦੇ ਵਿੱਚ ਹੀ ਉਸ ਨੂੰ ਨਾਮਜ਼ਦ ਕੀਤਾ ਗਿਆ ਸੀ, ਪਰ ਉਸ ਨੂੰ ਪੁਲਿਸ ਮੁਲਾਜ਼ਮਾਂ ਨੇ ਉਸ ਦੀ ਪਤਨੀ ਨਾਲ ਝਗੜਾ ਕਰਨ ਤੋਂ ਤਾਂ ਹਟਾਇਆ ਪਰ ਉਸ ਨੂੰ ਗ੍ਰਿਫਤਾਰ ਨਹੀਂ ਕੀਤਾ, ਜਿਸ ਤੋਂ ਬਾਅਦ ਉਹ ਉੱਥੋਂ ਚਲਾ ਗਿਆ। ਮਹਿਲਾ ਕਾਂਸਟੇਬਲ ਦੀ ਪੇਸ਼ੀ ਮੌਕੇ ਇਹ ਮੁਲਜ਼ਮ ਕੋਰਟ ਦੇ ਵਿੱਚ ਆਇਆ ਸੀ। ਕੋਰਟ ਕੰਪਲੈਕਸ ਦੇ ਵਿੱਚ ਪਤੀ ਪਤਨੀ 'ਚ ਝੜਪ ਹੋਈ। ਮਹਿਲਾ ਨੇ ਆਪਣੇ ਪਤੀ ਤੇ ਮਹਿਲਾ ਕਾਂਸਟੇਬਲ ਤੇ ਇਲਜ਼ਾਮ ਲਾਏ ਸੀ ਕਿ ਦੋਵੇਂ ਮਿਲ ਕੇ ਚਿੱਟਾ ਵੇਚਦੇ ਨੇ, ਪਰ ਇਸ ਵਿਅਕਤੀ ਨੂੰ ਪੁਲਿਸ ਨੇ ਗ੍ਰਿਫਤਾਰ ਨਹੀਂ ਕੀਤਾ ਤੇ ਇਹ ਉੱਥੋਂ ਰਫੂ ਚੱਕਰ ਹੋ ਗਿਆ। ਸੋ ਇਹ ਵੀ ਸਵਾਲ ਨੇ ਕਿ ਇੱਕ ਵਿਅਕਤੀ ਜਿਸ ਨੂੰ ਕੇਸ ਦੇ ਵਿੱਚ ਨਾਮਜ਼ਦ ਕੀਤਾ ਹੈ, ਉਸ ਵਿਅਕਤੀ ਨੂੰ ਪੁਲਿਸ ਨੇ ਫੜਿਆ ਕਿਉਂ ਨਹੀਂ? ਕਿਉਂ ਉਹ ਵਿਅਕਤੀ ਪੁਲਿਸ ਦੇ ਸਾਹਮਣੇ ਆਪਣੀ ਪਤਨੀ ਦੇ ਨਾਲ ਕੁੱਟਮਾਰ ਕਰਦਾ ਤੇ ਉੱਥੋਂ ਫਰਾਰ ਹੋ ਜਾਂਦਾ ਹੈ? ਇਹ ਵੀ ਬੜੇ ਵੱਡੇ ਸਵਾਲ ਨੇ, ਕਿਉਂਕਿ ਉਸ ਔਰਤ ਵੱਲੋਂ ਵੀ ਕੱਲ ਇਹ ਸਵਾਲ ਚੱਕੇ ਗਏ ਸੀ ਕਿ ਮੈਂ ਕਈ ਸਾਲ ਤੋਂ ਇਹਨਾਂ ਬਾਰੇ ਕਹਿੰਦੀ ਆ ਰਹੀ ਹਾਂ ਕਿ ਇਹਨਾਂ ਨੂੰ ਫੜੋ, ਇਹ ਚਿੱਟੇ ਦਾ ਧੰਦਾ ਕਰਦੇ ਨੇ, ਪਰ ਕਿਸੇ ਅਧਿਕਾਰੀ ਨੇ ਕੋਈ ਗੱਲ ਨਹੀਂ ਸੁਣੀ। ਇਹ ਗੱਲ ਕਹੀ ਗਈ ਇਸ ਇਸ ਮਹਿਲਾ ਵੱਲੋਂ ਜੋ ਇਸ ਵੀਡੀਓ ਦੇ ਵਿੱਚ ਨਜ਼ਰ ਆ ਰਹੀ ਹੈ। ਇਹੀ ਵਿਅਕਤੀ ਜੋ ਇਸ ਦਾ ਜਿਸ ਨੂੰ ਇਹ ਆਪਣਾ ਪਤੀ ਦੱਸਦੀ ਹੈ, ਉਸ ਦੇ ਨਾਲ ਕੁੱਟਮਾਰ ਹੁੰਦੀ ਹੈ। ਪੂਰਾ ਵਾਕਿਆ ਸਮਝਣ ਦੇ ਲਈ ਅਸੀਂ ਸਾਡੇ ਸਹਿਯੋਗੀ ਸੂਰਜ ਭਾਨ ਦਾ ਰੁਖ ਕਰਦੇ ਹਾਂ। ਬਠਿੰਡਾ ਤੋਂ ਸਾਡੇ ਨਾਲ ਜੁੜ ਰਹੇ ਨੇ ਸੂਰਜ। ਕਾਫੀ ਕੁਝ ਇਸ ਮਹਿਲਾ ਨੇ ਕਿਹਾ, ਜਿਹੜੀਆਂ ਗੱਲਾਂ ਕੱਲ ਕਹੀਆਂ ਉਸ ਤੋਂ ਬਾਅਦ ਅੱਜ ਇੱਕ ਵੱਖਰਾ ਘਟਨਾਕ੍ਰਮ ਦੇਖਣ ਨੂੰ ਮਿਲਿਆ। ਸਵਾਲ ਮੇਰਾ ਇਹ ਹੈ ਕਿ ਕੀ ਇਸ ਵਿਅਕਤੀ ਤੇ ਪਹਿਲਾਂ ਵੀ ਕੋਈ ਕੇਸ ਦਰਜ ਸੀ ਜਾਂ ਇਸੇ ਕੇਸ ਦੇ ਵਿੱਚ ਨਾਮਜ਼ਦ ਕੀਤਾ ਗਿਆ ਪਰ ਉਸ ਤੋਂ ਬਾਵਜੂਦ ਵੀ ਉਹ ਉੱਥੋਂ ਨਿਕਲ ਗਿਆ?
ਦੇਖੋ ਵਿਜੇ, ਪਹਿਲਾਂ ਤੇ ਤਸਵੀਰਾਂ ਨੂੰ ਧਿਆਨ ਨਾਲ ਦੇਖਣ ਦੀ ਕੋਸ਼ਿਸ਼ ਕਰੀਏ। ਜਿਹੜਾ ਪੂਰਾ ਹੰਗਾਮਾ ਹੋ ਰਿਹਾ ਹੈ ਉਹ ਕੋਰਟ ਦੇ ਅੰਦਰ ਹੋ ਰਿਹਾ।
ਜੀ
ਜਿਸ ਜਗ੍ਹਾ ਤੇ ਬਖਸ਼ੀਖਾਨਾ ਹੁੰਦਾ, ਜਿਸ ਜਗ੍ਹਾ ਤੇ ਕਿਸੇ ਕ੍ਰਿਮੀਨਲ ਨੂੰ ਪੇਸ਼ ਕੀਤਾ ਜਾਂਦਾ, ਉਸ ਜਗ੍ਹਾ ਦੇ ਉੱਪਰ ਜਦੋਂ ਇਸ ਤਰ੍ਹਾਂ ਦੀਆਂ ਘਟਨਾਵਾਂ ਹੋਣਗੀਆਂ, ਕਿਸੇ ਤੇ ਹਮਲਾ ਹੋਏਗਾ, ਤਾਂ ਜ਼ਾਹਿਰ ਤੌਰ ਤੇ ਕੁਐਸਚਨ ਖੜੇ ਹੋਣੇ ਲਾਜ਼ਮੀ ਹੋਣਗੇ।
ਹੂੰ ਠੀਕ ਹੈ।
ਕੁਐਸਚਨ ਹੁਣ ਖੜੇ ਹੋ ਰਹੇ ਨੇ ਸੁਰੱਖਿਆ ਤੇ, ਕਿਉਂਕਿ ਕੋਰਟ ਦੇ ਵਿੱਚ ਸੁਰੱਖਿਆ ਜਿਹੜੀ ਪੁਲਿਸ ਦੇ ਹਵਾਲੇ ਹੈ ਔਰ ਕਿਤੇ ਨਾ ਕਿਤੇ ਜਾ ਕੇ ਸੁਰੱਖਿਆ ਇਸ ਕਰਕੇ ਕਰੜੀ ਕੀਤੀ ਗਈ ਸੀ ਕਿ ਵਿਵਾਦਤ ਮਹਿਲਾ ਬਰਖਾਸਤ ਜਿਹੜੀ ਹੈਗੀ ਕੀਤੀ ਗਈ ਹੈ, ਉਸ ਤੇ ਐਫ ਆਈ ਆਰ ਦਰਜ ਹੋਣ ਤੋਂ ਬਾਅਦ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ। ਤੁਸੀਂ ਗੱਲ ਕੀਤੀ F I R the, F I R ਇਸ ਦੇ ਖਿਲਾਫ ਹੈ ਕਿ ਨਹੀਂ ਹੈ ਇਹ ਤਾਂ ਹਜੇ ਜਾਂਚ ਦਾ ਵਿਸ਼ਾ ਹੈ, ਡਿਟੇਲ ਪੁਲਿਸ ਦੱਸ ਸਕੇਗੀ।
ਹੂੰ
ਪਰ ਜਿਸ ਤਰ੍ਹਾਂ ਦੀ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਹੈ, ਕਿਉਂਕਿ ਇਸ ਦਾ ਨਾਂ ਕਿਤੇ ਨਾ ਕਿਤੇ ਇਸ ਮਹਿਲਾ ਦੇ ਨਾਲ ਜੁੜਦਾ ਨਜ਼ਰ ਆ ਰਿਹਾ ਸੀ, ਜਿਹੜੇ ਕਿ ਇਸ ਦੀ ਪਤਨੀ ਨੇ ਵੀ ਕੱਲ ਖੁਲਾਸੇ ਕੀਤੇ ਸੀ। ਕੱਲ ਨਿਊਜ਼ ਅਠਾਰਾਂ ਤੇ ਵੀ ਗੱਲਬਾਤ ਉਸਨੇ ਕੀਤੀ ਸੀ, ਅੱਜ ਸਵੇਰ ਵੀ ਉਸਦੇ ਨਾਲ ਗੱਲਬਾਤ ਕੀਤੀ ਹੈ। ਕਹਿ ਰਹੀ ਹੈ ਕਿ ਮੇਰੇ ਘਰ ਨੂੰ ਖਰਾਬ ਕਰ ਰਹੀ ਹੈ, ਮੇਰੇ ਪਤੀ ਦੇ ਨਾਲ ਨਜਾਇਜ਼ ਤੌਰ ਤੇ ਰਹਿ ਰਹੀ ਹੈ। ਔਰ ਇਸੇ ਕਰਕੇ ਐਲੀਗੇਸ਼ਨ ਇਹ ਵੀ ਲੱਗੀ ਸੀ ਕਿ ਡਰੱਗਸ ਦਾ ਕੰਮ ਕਰਦੇ ਨੇ। ਇੱਕ ਤਾਂ ਜਿਹੜੀ ਪੁਲਿਸ ਕਰਮਚਾਰੀ ਹੈ ਜਿਸ ਤੇ ਮਾਮਲਾ ਦਰਜ ਹੋਇਆ ਉਹ, ਤੇ ਦੂਸਰਾ ਇਹ ਸ਼ਖਸ ਹੈ ਜਿਹੜਾ ਆਪਦੀ ਪਤਨੀ ਦੀ ਕੁੱਟਮਾਰ ਕਰ ਰਿਹਾ। ਇਸੇ ਚੀਜ਼ ਨੂੰ ਲੈ ਕੇ ਆਪਣੇ ਆਪ ਤੋਂ ਉਹ ਬਾਹਰ ਹੋ ਗਿਆ, ਕੁੱਟਮਾਰ ਆ ਕੇ ਆਪਦੀ ਪਤਨੀ ਦੀ ਕੀਤੀ ਗਈ ਹੈ। ਹਾਲਾਂਕਿ ਪੁਲਿਸ ਨੇ ਇਸ ਨੂੰ, ਜਿਹੜੀ ਮਹਿਲਾ ਨੂੰ ਕੱਲ ਜਦੋਂ ਆਪਦੀ ਕਸਟਡੀ ਦੇ ਵਿੱਚ ਰੱਖਿਆ ਸੀ ਤੇ ਉਸ ਤੋਂ ਬਾਅਦ ਦੁਬਾਰਾ ਤੋਂ ਅੱਜ ਫਿਰ ਦੋ ਦਿਨਾਂ ਦਾ ਰਿਮਾਂਡ ਮਿਲਿਆ। ਇਸੇ ਦੇ ਵਿੱਚ ਪੁੱਛਗਿੱਛ ਦੇ ਵਿੱਚ ਇਹ ਖੁਲਾਸਾ ਹੋਇਆ ਕਿ ਕਥਿਤ ਤੌਰ ਤੇ ਇਹ ਵੀ ਉਸ ਚੀਜ਼ ਦਾ ਆਰੋਪੀ ਹੈਗਾ, ਹੋ ਸਕਦਾ ਹੈ ਚਿੱਟੇ ਦਾ ਨਸ਼ਾ ਜਿਹੜਾ ਇਕੱਠਾ ਲੈ ਕੇ ਆਏ ਹੋਣ, ਤਾਂ ਕਰਕੇ ਇਸ ਨੂੰ ਵੀ ਇਸ ਚਿੱਟੇ ਵਾਲੇ ਮਾਮਲੇ ਦੇ ਵਿੱਚ ਨਾਮਜ਼ਦ ਕਰ ਲਿਆ। ਪਰ ਸਵਾਲ ਉਹੀ ਜਿਹੜਾ ਵਿਜੇ ਜਿਹੜਾ ਸ਼ੁਰੂ 'ਚ ਗੱਲ ਕੀਤੀ ਸੀ ਕਿ ਕੋਰਟ ਦੇ ਅੰਦਰ ਇਸ ਤਰ੍ਹਾਂ ਦੀ ਘਟਨਾ ਹੋ ਜਾਣਾ, ਪੁਲਿਸ ਦੇ ਅਧਿਕਾਰੀ ਵੱਡੇ ਖੜੇ ਹੋਣਾ, ਉੱਥੇ ਐਸਐਚਓ ਉੱਥੇ ਖੜੇ ਹੋਣਾ, ਕੀ ਉਹਨਾਂ ਦੀ ਜਵਾਬਦੇਹੀ ਨਹੀਂ ਬਣਦੀ?
ਹੂੰ
ਕੀ ਉਹਨਾਂ ਨੂੰ ਪਤਾ ਸੀ ਕਿ ਇਸ ਬੰਦੇ ਦੇ ਖਿਲਾਫ ਤਾਂ ਆਲਰੇਡੀ ਪਰਚਾ ਦਰਜ ਹੈ, ਇਹ ਆਲਰੇਡੀ ਪੁਲਿਸ ਨੂੰ ਲੋੜੀਂਦਾ ਹੈ, ਔਰ ਪੁਲਿਸ ਨੇ ਕਿਉਂ ਨਹੀਂ ਇਸ ਨੂੰ ਹਿਰਾਸਤ ਦੇ ਵਿੱਚ ਲਿਆ?
ਬਿਲਕੁਲ ਠੀਕ ਹੈ। ਹੂੰ
ਦੂਜਾ ਸਵਾਲ, ਜੇ ਇਸ ਪਰਚੇ ਨੂੰ ਵਿਜੇ ਸਾਈਡ ਤੇ ਵੀ ਰੱਖ ਕੇ ਆਪਾਂ ਗੱਲ ਕਰੀਏ ਤਾਂ ਜੇ ਕੋਈ ਬੰਦਾ ਕਾਨੂੰਨ ਨੂੰ ਹੱਥ ਦੇ ਵਿੱਚ ਲੈਂਦਾ, ਕਿਸੇ ਮਹਿਲਾ ਦੀ ਕੁੱਟਮਾਰ ਕਰਦਾ ਹੈ, ਤੇ ਪੁਲਿਸ ਵਾਲੇ ਮੌਕੇ ਤੇ ਖੜੇ ਮੂਕ ਦਰਸ਼ਕ ਬਣ ਕੇ ਦੇਖਦੇ ਨੇ, ਕਿ ਉਹਨਾਂ ਦਾ ਫਰਜ਼ ਨਹੀਂ ਬਣਦਾ ਕਿ ਇਸ ਨੂੰ ਘੱਟੋ ਘੱਟ ਡਿਟੇਨ ਕਰ ਲਿਆ ਜਾਵੇ, ਇਸ ਨੂੰ ਹਿਰਾਸਤ 'ਚ ਲੈ ਕੇ ਪੁੱਛਗਿੱਛ ਕੀਤੀ ਜਾਵੇ?
ਹੂੰ ਹੂੰ
ਪਰ ਪੁਲਿਸ ਨੇ ਆਪਣੀ ਡਿਊਟੀ ਇੱਥੇ ਬਿਲਕੁਲ ਨਹੀਂ ਨਿਭਾਈ ਹੈ।
ਹੂੰ
ਤਾਂ ਕਰਕੇ ਦੋਨਾਂ ਕੇਸਾਂ ਦੀ ਗੱਲ ਹੈ, ਚਾਹੇ ਉਹ ਡਰੱਗਸ ਵਾਲੇ ਮਾਮਲੇ ਵਿੱਚ ਗ੍ਰਿਫਤਾਰੀ ਦੀ ਗੱਲ ਹੋਵੇ ਜਾਂ ਇਹ ਮਹਿਲਾ ਦੀ ਕੁੱਟਮਾਰ ਦੀ ਗੱਲ ਹੋਵੇ, ਇਹਨਾਂ ਦੋਨਾਂ ਮਾਮਲਿਆਂ ਦੇ ਵਿੱਚ ਫਿਲਹਾਲ ਪੁਲਿਸ ਦੀ ਕਾਰਵਾਈ ਜ਼ੀਰੋ ਰਹੀ ਹੈ।
ਹੂੰ ਅੱਛਾ ਅੱਛਾ ਸੂਰਜ, ਇਸ ਦਾ ਇੱਕ ਦੂਜਾ ਪੱਖ ਹੋਰ ਹੈ। ਕੱਲ ਤੋਂ ਲੈ ਕੇ ਜਦੋਂ ਤੋਂ ਇਹ ਕੇਸ ਸੁਰਖੀਆਂ ਬਣਿਆ, ਲਗਾਤਾਰ ਇਸ ਦੀਆਂ ਹੈਰਾਨੀਜਨਕ ਪਰਤਾਂ ਖੁੱਲ ਰਹੀਆਂ ਨੇ ਔਰ ਇੱਥੋਂ ਤੱਕ ਚਰਚਾਵਾਂ ਨੇ ਸੂਤਰਾਂ ਤੋਂ ਕਿ ਵੱਡੇ ਵੱਡੇ ਅਫਸਰਾਂ ਦੇ ਨਾਲ ਲਿੰਕ ਸੀ ਇਹਨਾਂ ਦੇ, ਆਈਪੀਐਸ ਅਫਸਰਾਂ ਤੱਕ ਦੇ ਨਾਮ ਆ ਰਹੇ ਨੇ।
ਵਿਜੇ, ਕੋਈ ਦੋ ਰਾਏ ਨਹੀਂ ਹੈ, ਜਦੋਂ ਇਸ ਮਹਿਲਾ ਨੂੰ ਡਿਟੇਨ ਕੀਤਾ ਗਿਆ, ਭਾਵ ਜਦੋਂ ਮੌਕੇ ਤੇ ਕਾਰਵਾਈ ਹੋਈ, ਇਸ ਦੀ ਗੱਡੀ ਰੋਕੀ ਗਈ, ਤਲਾਸ਼ੀ ਲੈਣ ਲੱਗੇ ਤੇ ਜਿਹੜੇ ਆਈਪੀਐਸ ਅਧਿਕਾਰੀ ਸੀ ਅੰਡਰ ਟ੍ਰੇਨਿੰਗ, ਜਦੋਂ ਉਹਨਾਂ ਨੇ ਆ ਕੇ ਇਹਨਾਂ ਦੇ ਮੋਬਾਈਲ ਫੜ ਲਏ, ਇਹਨਾਂ ਮਹਿਲਾ ਦੇ ਜ਼ਬਤ ਕਰ ਲਏ, ਤੇ ਬਾਰ-ਬਾਰ ਇੱਕੋ ਗੱਲ ਦੀਆਂ ਦੁਹਾਈਆਂ ਦੇ ਰਹੀ ਸੀ ਕਿ ਮੇਰੀ ਡੀਆਈਜੀ ਸਾਹਿਬ ਨਾਲ ਗੱਲ ਕਰਾ ਦਿਓ। ਡੀਆਈਜੀ ਬਠਿੰਡਾ ਨਾਲ ਨਹੀਂ, ਬਕਾਇਦਾ ਕਿ ਇਸ ਮਹਿਲਾ ਕਾਂਸਟੇਬਲ ਦੇ ਲਿੰਕ ਨੇ ਜਿਹੜੇ ਕਿਸੇ ਹੋਰ ਜਗ੍ਹਾ ਦੇ ਉੱਪਰ ਤੈਨਾਤ ਡੀਆਈਜੀ ਦੇ ਨਾਲ ਨੇ, ਜਿਸ ਦੇ ਚਰਚਾ ਚਾਰੇ ਪਾਸੇ ਸੋਸ਼ਲ ਮੀਡੀਆ ਤੇ ਵੀ ਚਰਚਾ ਹੋ ਰਹੀ ਹੈ। ਔਰ ਕਿਤੇ ਨਾ ਕਿਤੇ ਜਾ ਕੇ ਬਾਰ-ਬਾਰ ਇਸ ਗੱਲ ਨੂੰ ਕੰਪੈਲ ਕੀਤਾ ਜਾਂਦਾ ਸੀ ਕਿ ਇੱਕ ਵਾਰ ਗੱਲ ਕਰਵਾ ਦਿਓ। ਤਾਂ ਕਰਕੇ ਕਿਤੇ ਨਾ ਕਿਤੇ ਜਾ ਕੇ ਪੁਲਿਸ ਵਾਸਤੇ ਇਹ ਚੁਣੌਤੀ ਜ਼ਰੂਰ ਹੈ ਕਿ ਆਪਦੇ ਡਿਪਾਰਟਮੈਂਟ ਦੇ ਸੀਨੀਅਰ ਅਧਿਕਾਰੀਆਂ ਦੇ ਖਿਲਾਫ ਕੀ ਵਾਕਿਆ ਹੀ ਇਹ ਕਾਰਵਾਈ ਕਰਨਗੇ ਜਾਂ ਇਹ ਗੱਲ ਸਿਰਫ ਖਾਨਾ ਪੂਰਤੀ ਤੱਕ ਰਹਿ ਜਾਏਗੀ, ਕਿਉਂਕਿ ਜਦੋਂ ਵੀ ਡਰੱਗਸ ਦੀ ਗੱਲ ਉੱਠਦੀ ਹੈ ਤਾਂ ਕਹਿ ਰਹੇ ਕਿ ਉੱਪਰ ਤੋਂ ਲੈ ਕੇ ਨੀਚੇ ਤੱਕ ਕਿਤੇ ਨਾ ਕਿਤੇ ਸਪੋਰਟ ਹੁੰਦੀ ਹੈ, ਪਾਵਰ ਹੁੰਦੀ ਹੈ।
ਹੂੰ
ਤਾਂ ਕਰਕੇ ਇਹ ਮਹਿਲਾ ਵੀ ਬਾਰ-ਬਾਰ ਕਈ ਅਧਿਕਾਰੀਆਂ ਦੇ ਨਾਂ ਵੀ ਇਸਨੇ ਲਏ ਔਰ ਉਹਨਾਂ ਨਾਲ ਫੋਨ ਤੇ ਗੱਲ ਕਰਨ ਦੀ ਵੀ ਕੋਸ਼ਿਸ਼ ਕੀਤੀ, ਪਰ ਜਿਹੜੇ ਪੁਲਿਸ ਦੇ ਅਧਿਕਾਰੀ ਸੀ ਕਿਸੇ ਨੇ ਵੀ ਉਹਦਾ ਫੋਨ ਤੇ ਗੱਲਬਾਤ ਨਹੀਂ ਕਰਾਈ। ਔਰ ਕਿਤੇ ਨਾ ਕਿਤੇ ਜਾ ਕੇ ਚਰਚਾ ਜ਼ਰੂਰ ਹੈ ਕਿ ਕਈ ਅਧਿਕਾਰੀਆਂ ਦੇ ਨਾਂ ਵੀ ਇਸ ਮਾਮਲੇ ਦੇ ਸਾਹਮਣੇ ਆ ਸਕਦੇ ਨੇ, ਜਿਸ ਦੀਆਂ ਨਜ਼ਦੀਕੀਆਂ ਇਸ ਮਹਿਲਾ ਕਾਂਸਟੇਬਲ ਦੇ ਨਾਲ ਸਾਹਮਣੇ ਆ ਰਹੀਆਂ ਨੇ।
ਹੂੰ ਅੱਛਾ ਅੱਛਾ ਸੂਰਜ, ਕੱਲ ਵੀ ਪੇਸ਼ ਕੀਤਾ ਗਿਆ ਸੀ ਕੋਰਟ ਦੇ ਵਿੱਚ, ਕੱਲ ਇੱਕ ਦਿਨ ਦਾ ਰਿਮਾਂਡ ਮਿਲਿਆ, ਅੱਜ ਦੋ ਦਿਨ ਦਾ ਰਿਮਾਂਡ ਮਿਲਿਆ।
ਜੀ
ਪਹਿਲੀ ਗੱਲ ਤਾਂ ਇਹ ਹੈ ਕਿ ਕੀ ਇਸ ਮਾਮਲੇ 'ਚ ਪਰਤਾਂ ਜ਼ਿਆਦਾ ਖੁੱਲ ਰਹੀਆਂ ਨੇ, ਇਸ ਕਰਕੇ ਅੱਜ ਦੋ ਦਿਨ ਦਾ ਰਿਮਾਂਡ ਮਿਲ ਗਿਆ? ਔਰ ਦੂਜੀ ਗੱਲ, ਕੀ ਇਸ ਮਹਿਲਾ ਨਾਲ ਕਿਸੇ ਤਰ੍ਹਾਂ ਦੀ ਕੋਈ ਗੱਲਬਾਤ ਹੋ ਪਾਈ ਹੈ? ਜਿਵੇਂ ਆਮ ਤੌਰ ਤੇ ਕਈ ਵਾਰ ਜਰਨਲਿਸਟ ਕੋਰਟ ਦੇ ਬਾਹਰ ਆਉਂਦੇ ਜਾਂਦੇ ਪੁੱਛ ਲੈਂਦੇ ਨੇ ਕਿ ਉਹਦਾ ਪੱਖ ਕੀ ਹੈ।
ਦੇਖੋ ਵਿਜੇ, ਦੋ ਤਿੰਨ ਚੀਜ਼ਾਂ ਨੇ। ਪਹਿਲੇ ਦਿਨ ਪੱਖ ਜਾਣਨ ਦੀ ਕੋਸ਼ਿਸ਼ ਕੀਤੀ ਹੈ ਕਿ ਮਹਿਲਾ ਨੇ ਚਲਦੇ ਚਲਦੇ ਇੱਕ ਗੱਲ ਦਾ ਜਵਾਬ ਦਿੱਤਾ ਕਿ ਮੈਨੂੰ ਨਜਾਇਜ਼ ਤੌਰ ਤੇ ਫਸਾਇਆ ਜਾ ਰਿਹਾ ਹੈ, ਮੈਂ ਇਸ ਚੀਜ਼ ਦੀ ਆਰੋਪੀ ਨਹੀਂ ਹਾਂ। ਅਸੀਂ ਉਸ ਦਾ ਪੱਖ ਵੀ ਚਲਾ ਰਹੇ ਹਾਂ। ਉਸ ਮਹਿਲਾ ਦਾ ਕੋਡ ਹੈ ਜਿਹੜਾ ਚਲਾਉਣਾ ਹੈ ਕਿ ਐਜ ਏ ਜਰਨਲਿਸਟ ਸਾਡਾ ਫਰਜ਼ ਵੀ ਬਣਦਾ ਕਿ ਆਖਿਰਕਾਰ ਜਿਸ ਦੇ ਉੱਪਰ ਐਲੀਗੇਸ਼ਨ ਲੱਗ ਰਹੇ ਨੇ ਉਹਦੀ ਸਫਾਈ ਕੀ ਹੈ। ਉਸਨੇ ਕਿਹਾ ਕਿ ਮੈਨੂੰ ਨਜਾਇਜ਼ ਫਸਾਇਆ ਜਾ ਰਿਹਾ। ਹੁਣ ਗੱਲ ਕੀਤੀ ਹੈ ਤੁਸੀਂ ਕਿ ਰਿਮਾਂਡ ਕਿੰਨੇ ਦਿਨਾਂ ਦਾ ਹੈ। ਪਹਿਲੀ ਵਾਰ ਪੁਲਿਸ ਹੈ ਉਹ ਚਾਰ ਦਿਨਾਂ ਦੇ ਰਿਮਾਂਡ ਦੀ ਮੰਗ ਕਰਦੀ ਹੈ, ਜਦ ਕਿ ਪੁਲਿਸ ਨੂੰ ਇੱਕ ਦਿਨ ਦਾ ਰਿਮਾਂਡ ਦਿੱਤਾ ਜਾਂਦਾ ਹੈ। ਪਰ ਦੁਬਾਰਾ ਤੋਂ ਜਦੋਂ ਪੁਲਿਸ ਇਸ ਪੂਰੇ ਮਾਮਲੇ ਨੂੰ ਪ੍ਰੋਪਰ ਤੌਰ ਤੇ ਟਰੈਕ ਕਰਨ 'ਚ ਸਫਲ ਰਹਿੰਦੀ ਹੈ, ਤਾਂ ਦੁਬਾਰਾ ਪੁਲਿਸ ਨੂੰ ਲੱਗਦਾ ਕਿ ਇਹ ਮਾਮਲਾ ਤਾਂ ਜ਼ਿਆਦਾ ਹਾਈ ਪ੍ਰੋਫਾਈਲ ਹੋ ਗਿਆ, ਮੀਡੀਆ ਟ੍ਰਾਇਲ ਬੜਾ ਹੋ ਰਿਹਾ ਇਸ ਮਾਮਲੇ ਤੇ, ਤਾਂ ਕਰਕੇ ਪੁਲਿਸ ਆਪਦੀ ਨੀਂਦ ਤੋਂ ਜਾਗਦੀ ਹੈ ਤੇ ਪੁਲਿਸ ਦੁਬਾਰਾ ਤੋਂ ਸੱਤ ਦਿਨਾਂ ਦੇ ਰਿਮਾਂਡ ਦੀ ਗੱਲ ਕਰਦੀ ਹੈ। ਹਾਲਾਂਕਿ ਪਹਿਲਾਂ ਕੀ ਹੁੰਦਾ ਹੈ ਕਿ ਪਹਿਲਾਂ ਹੀ ਪੁਲਿਸ ਸੱਤ ਅੱਠ ਦਿਨਾਂ ਦਾ ਰਿਮਾਂਡ ਦੀ ਗੱਲ ਕਰਦੀ ਹੈ, ਪਰ ਪਹਿਲਾਂ ਪੁਲਿਸ ਨੇ ਤਿੰਨ ਚਾਰ ਦਿਨਾਂ ਦੇ ਰਿਮਾਂਡ ਦੀ ਡਿਮਾਂਡ ਕੀਤੀ, ਇੱਕ ਦਿਨ ਦਾ ਮਿਲਿਆ। ਪਰ ਦੂਸਰੀ ਵਾਰ ਜਦੋਂ ਸੱਤ ਦਿਨਾਂ ਦੇ ਰਿਮਾਂਡ ਡਿਮਾਂਡ ਕੀਤੀ ਤਾਂ ਦੋ ਦਿਨਾਂ ਦਾ ਰਿਮਾਂਡ ਹੈ ਜਿਹੜਾ ਮਾਨਯੋਗ ਕੋਰਟ ਨੇ ਦਿੱਤਾ ਹੈਗਾ। ਹੁਣ ਦੋ ਦਿਨਾਂ ਦੇ ਵਿੱਚ ਅੱਗੇ ਖੁਲਾਸੇ ਕਿਸ ਤਰ੍ਹਾਂ ਦੇ ਹੁੰਦੇ ਨੇ, ਕਿਸ ਤਰ੍ਹਾਂ ਅੱਗੇ ਤਾਰ ਜੁੜਦੇ ਨੇ, ਕਿਉਂਕਿ ਜਿਹੜਾ ਪਿਛਲੇ ਦਿਨ ਦੇ ਵਿੱਚ ਰਿਮਾਂਡ ਮਿਲਿਆ ਸੀ ਉਸ ਦੇ ਵਿੱਚ ਇਹ ਗੱਲ ਕਲੀਅਰ ਹੋ ਗਈ ਹੈ ਕਿ ਸਿਰਫ ਇਸ ਕੱਲੀ ਦਾ ਕੰਮ ਨਹੀਂ ਹੈ, ਇਹਦਾ ਜਿਹੜਾ ਸਾਥੀ ਸੀ ਉਸ ਨੂੰ ਵੀ ਹਿਰਾਸਤ ਦੇ ਵਿੱਚ ਪੁਲਿਸ ਕਹਿ ਰਹੀ ਹੈ ਕਿ ਜਲਦੀ ਲਵਾਂਗੇ, ਜਿਸ ਨੇ ਅੱਜ ਇਸ ਘਟਨਾ ਨੂੰ ਅੰਜਾਮ ਦਿੱਤਾ, ਆਪਦੀ ਮਹਿਲਾ ਨੂੰ ਕੁੱਟਿਆ ਹੈਗਾ। ਪਰ ਕਿਤੇ ਨਾ ਕਿਤੇ ਜਾ ਕੇ ਸਵਾਲ ਕਾਫੀ ਸਾਰੇ ਖੜੇ ਹੋ ਰਹੇ ਨੇ ਕਿ ਆਖਿਰਕਾਰ ਬਠਿੰਡਾ ਪੁਲਿਸ ਦੇ ਵਿੱਚ ਹੋ ਕੀ ਰਿਹਾ।
ਠੀਕ ਹੈ, ਯਾਨੀ ਪਰਤਾਂ ਕਿੰਨੀਆਂ ਡੂੰਘੀਆਂ ਨੇ ਇਸ ਦਾ ਖੁਦ ਪੁਲਿਸ ਨੂੰ ਵੀ ਅੰਦਾਜ਼ਾ ਨਹੀਂ ਸੀ ਤੇ ਹੁਣ ਹੌਲੀ-ਹੌਲੀ ਖੁੱਲ ਰਹੀਆਂ ਨੇ। ਬਹੁਤ ਬਹੁਤ ਧੰਨਵਾਦ ਸੂਰਜ ਸਾਡੇ ਨਾਲ ਇਸ ਪੂਰੀ ਡਿਟੇਲ ਜਾਣਕਾਰੀ ਸਾਂਝੀ ਕਰਨ ਦੇ ਲਈ। ਤਾਂ ਬਠਿੰਡਾ ਦਾ ਇਹ ਹਾਈ ਪ੍ਰੋਫਾਈਲ ਮਾਮਲਾ ਹੈ ਔਰ ਦਿਨੋਂ ਦਿਨ ਹੋਰ ਹਾਈ ਪ੍ਰੋਫਾਈਲ ਹੁੰਦਾ ਜਾ ਰਿਹਾ ਹੈ। ਜਿਵੇਂ ਜਿਵੇਂ ਨਾਮ ਜੁੜਦੇ ਜਾ ਰਹੇ ਨੇ ਉਸ ਤਰੀਕੇ ਨਾਲ ਇਹ ਮਾਮਲਾ ਹੋਰ ਵੱਡਾ ਹੁੰਦਾ ਜਾ ਰਿਹਾ ਹੈ ਤੇ ਪਤਾ ਨਹੀਂ ਕਿੰਨੇ ਖੁਲਾਸੇ ਆਉਣ ਵਾਲੇ ਦਿਨਾਂ 'ਚ ਇਸ ਮਾਮਲੇ ਨਾਲ ਸੰਬੰਧਿਤ ਹੋ ਸਕਦੇ।